ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਕਹਿ ਰਿਹਾ, ਮੇਰੇ ਨਾਲ ਕਈ ਵਾਰੀ ਅਜੀਬ ਘਟਨਾਵਾਂ ਹੁੰਦੀਆਂ ਵਾ ਤੇ ਕੁਦਰਤੀ ਹੋ ਜਾਂਦੀਆਂ ਹੋ ਜਾਂਦੀਆਂ ਵੇਖ ਲਓ। ਅੱਜ ਮੈਂ ਫਿਲਮ ਵੇਖ ਰਿਹਾ ਹਾਂ ਨਿੱਕਾ ਜੈਲਦਾਰ ਐਮੀ ਵਿਰਕ ਦੀ, ਤਾਂ ਮੈਨੂੰ ਨਹੀਂ ਪਤਾ ਕੁਦਰਤੀ ਇਹ ਗੱਲਾਂ ਹੋ ਜਾਂਦੀਆਂ ਜਿਵੇਂ। ਆ ਵੇਖੋ, ਇਹ 'ਚ ਗ੍ਰੀਨ ਧਾਰੀਆਂ ਵੀ, ਗ੍ਰੇ ਵੀ ਤੇ ਪਿੰਕ ਵੀ। ਸੇਮ ਸ਼ਰਟ ਨਿੱਕਾ ਜੈਲਦਾਰ ਦੇ ਫਿਲਮ ਦੇ ਵਿੱਚ ਐਮੀ ਵਿਰਕ ਨੇ ਪਾਈ ਸੀ ਇਹ ਸ਼ਰਟ। ਦੱਸਣ ਦਾ ਮਸਲਾ ਇਹ ਨਹੀਂ ਵੀ ਮੈਂ ਕੋਈ ਐਮੀ ਵਿਰਕ ਦੀ ਕੋਈ ਨਕਲ ਕਰਨ ਡਿਆ ਜਾਂ ਕਿੱਦਾਂ ਵਾ, ਮਸਲਾ ਇਹ ਨਹੀਂ ਆ। ਮਸਲਾ ਇਹ ਦੱਸਣ ਲੱਗਾ ਵੀ ਵੇਖ ਲਓ, ਹੁਣ ਉਹਨੂੰ ਸ਼ਰਟ ਕੰਪਨੀ ਨੇ ਕੀ ਹੋਇਆ ਪੰਜ ਹਜ਼ਾਰ ਦੀ ਦਿੱਤੀ ਕਿ ਕਿੰਨੇ ਦੀ ਦਿੱਤੀ ਹੈ? ਬ੍ਰਾਂਡ ਬ੍ਰਾਂਡ 'ਚ ਤੁਸੀਂ ਪਾਉਂਦੇ, ਮੈਂ ਤਾਂ ਬ੍ਰਾਂਡ ਗਲਤ ਮਸਲਾ ਮੇਰਾ ਉਹ ਕਰਨ ਦਾ ਮਸਲਾ ਵਾ, ਮੇਰਾ ਐਮੀ ਵਿਰਕ ਨਾਲ ਨਹੀਂ ਕੋਈ ਕੰਪੈਰੀਜ਼ਨ ਦਾ ਮਸਲਾ। ਮਸਲਾ ਇਹ ਆ ਵੀ ਸੇਮ ਟੂ ਸੇਮ ਆ ਵੇਖੋ, ਕਾਟਨ ਸਟੱਫ, ਬਹੁਤ ਪਿਆਰਾ ਸਟੱਫ। ਐਮੀ ਵਿਰਕ ਨੇ ਹੋ ਸਕਦਾ ਜਾਂ ਫਿਲਮ ਦੇ ਹਿਸਾਬ ਨਾਲ ਇੱਕ ਵਾਰ ਪਾ ਲੂਗਾ ਤੇ ਦੋ ਵਾਰ ਪਾ ਲੂਗਾ, ਮੈਂ ਤੇ ਪੰਜਾਹ ਵਾਰ ਧੋ ਕੇ ਪਾਉਣੀ ਹੈ ਜੀ। ਉਹਨੇ ਤੇ ਇੱਕ ਵਾਰ ਪਾ ਲਈ ਆ ਜਾਂ ਦੋ ਵਾਰ ਪਾ ਲਈ ਆ, ਤੇ ਮੈਂ ਤੇ ਪੰਜਾਹ ਵਾਰ ਪਾਉਣੀ ਆ। ਤੇ ਹੁਣ ਉਹ ਸ਼ਰਟ ਹੋ ਸਕਦਾ ਉਹਨੇ ਪੰਜ ਹਜ਼ਾਰ ਦੀ ਕੰਪਨੀ ਨੇ ਉਹਨੂੰ ਦਿੱਤੀ ਹੋਵੇ, ਤੇ ਪਰ ਮੈਂ ਕਿੰਨੇ ਦੀ ਲਈ ਆ? ਪੰਜ ਸੌ ਰੁਪਈਏ ਦੀ। ਇਹ ਕਰਕੇ ਆਨੇ ਆ ਵੀ ਗਾਲੀ ਕੰਮ ਹਿੱਕ ਦੇ ਜ਼ੋਰ ਨਾਲ ਚੱਲਦੇ, ਐਵੇਂ ਨਹੀਂ ਚੱਲਦੇ। ਸੇਮ ਟੂ ਸੇਮ ਸ਼ਰਟ ਆ ਵੇਖ ਲਓ, ਚੈੱਕ ਕਰ ਲਓ, ਗ੍ਰੀਨ ਧਾਰੀਆਂ, ਗ੍ਰੇ, ਪਿੰਕ ਤੇ ਲਾਈਟ ਗ੍ਰੇ, ਤਿੰਨ ਚਾਰ ਧਾਰੀਆਂ ਨਾਲ ਬਣੀ ਸ਼ਰਟ ਆ, ਸੇਮ ਟੂ ਸੇਮ ਤੇ ਬਿਲਕੁਲ ਸਟੱਫ ਬਹੁਤ ਪਿਆਰਾ, ਪਰ ਮੇਰੀ ਪੰਜ ਸੌ ਦੀ ਆ, ਉਹ ਪੰਜ ਹਜ਼ਾਰ ਦੀ ਆ। ਆ ਚੈੱਕ ਕਰੋ।
ਤੋਂ ਜਿਹੜਾ ਮਰਿਆ ਤੇਰੇ ਤੇ ਐਵੇਂ ਮਰੂ ਜੱਟ ਤੋਂ, ਜਿਹੜਾ ਮਰਿਆ ਤੇਰੇ ਤੇ ਐਵੇਂ ਮਰੂ ਜੱਟ ਤੋਂ। ਟੱਕ ਠੋਡੀ ਤੇ ਤੇ ਰੋਟੀ ਜਾ ਸੁਭਾਅ ਯਾਰ ਦਾ, ਹਰ ਰਗਾਂ ਬੈਠੀਆਂ ਤੇ ਬੋਲਣਾ ਏ ਨਾ ਯਾਰ ਦਾ। ਟੱਕ ਠੋਡੀ ਤੇ ਤੇ ਰੋਟੀ ਜਾ ਸੁਭਾਅ ਯਾਰ ਦਾ, ਰਗਾਂ ਬੈਠੀਆਂ ਤੇ ਬੋਲਦਾ ਏ ਨਾ ਯਾਰ ਦਾ। ਨਿੱਤ ਕਰਕੇ।
ਤੇ ਦੂਸਰਾ ਮਸਲਾ ਇਹ ਆ ਵੀ ਮੈਂ ਤੁਹਾਨੂੰ ਕਿਹਾ ਹੈ ਕਿ ਮੈਂ ਰਾਤ ਦੀਆਂ ਡਿਊਟੀਆਂ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਨਿਭਾਉਣੀਆਂ ਜੇ। ਚਲੋ ਸੜਕ ਤੇ ਗਏ ਆ ਤੇ ਵੈਸੇ ਤੇ ਥੋੜਾ ਜਿਹਾ ਨਾ ਆ ਪਤਾ ਨਹੀਂ ਕੀ ਪਰਮਾਤਮਾ ਦਾ ਚੱਕਰ ਚੱਲਣ ਡਿਆ ਆਪਣੇ ਨਾਲ, ਕੰਮ ਪੁੱਠੇ ਬੜੇ ਹੋ ਰਹੇ ਆ। ਜਿਹੜਾ ਮੀਂਹ ਨੇ ਬਹੁਤ ਸੰਗਤਾਂ ਨੂੰ ਪਰੇਸ਼ਾਨ ਕੀਤਾ ਵਾ, ਟੈਂਟ ਡੇਗਤੇ ਆ ਜਾਂ ਕੁਛ ਵੀ ਇਦਾਂ, ਮੀਂਹ ਕਰਕੇ ਬੜੀ ਪ੍ਰੋਬਲਮ ਆ ਰਹੀ ਆ। ਅੱਜ ਸੰਗਤਾਂ ਕੱਲ੍ਹ ਬਹੁਤ ਵਧੀਆ ਚੱਲਦਾ ਰਿਹਾ, ਅੱਜ ਮੀਂਹ ਦੀ ਪ੍ਰੋਬਲਮ ਕਰਕੇ ਬਹੁਤ ਕੁਛ ਹੋਇਆ। ਤੇ ਪਰ ਫੇਰ ਵੀ ਵੇਖ ਲਓ, ਉਹ ਸ਼ਰਾਰਤੀ ਅਨਸਰ ਨਹੀਂ ਜੇ ਹਟਦੇ। ਉਹ ਮੋਟਰਸਾਈਕਲ ਵਾਲੇ ਤੁਹਾਨੂੰ ਮੈਂ ਦੱਸਿਆ ਹੈ ਨਾ, ਨਹੀਂ ਹਟਣ ਦੇ। ਹੁਣ ਮੈਂ ਸੜਕ ਤੇ ਗੱਡੀ ਰਾਤ ਲੈ ਕੇ ਆ ਰਿਹਾ ਤੇ ਮੇਰੇ ਲਾਗੋਂ ਪੰਜ ਸੱਤ ਮੋਟਰਸਾਈਕਲ ਕਿਸ ਤਰ੍ਹਾਂ ਲੰਘਿਆ। ਮੈਂ ਹਾਲਾਂਕਿ ਉੱਥੇ ਬਾਰਿਸ਼ ਕਰਕੇ ਥੋੜ੍ਹੀ ਜਗ੍ਹਾ ਇੱਕ ਦੋ ਵਾਰੀ ਆਏ ਲੰਘਣ ਤੇ ਥੋੜ੍ਹੀ ਟ੍ਰੈਫਿਕ ਹੈਗੀ ਤੇ, ਪਰ ਨਹੀਂ, ਜੇ ਮੈਂ ਵੀਹ ਸਪੀਡ ਤੇ ਗੱਡੀ ਚਲਾਉਣ ਡਿਆ ਹਾਂ ਤੇ ਉਹਨਾਂ ਨੇ ਮੋਟਰਸਾਈਕਲ ਚਾਲੀ ਤੇ ਕੱਢੇ। ਮੈਂ ਜੇ ਚਾਲੀ ਤੇ ਹੋਇਆ ਤੇ ਉਹ ਅੱਸੀ ਤੇ, ਤੇ ਸੱਠ ਤੋਂ ਵੱਧ ਤੇ ਮੇਰੀ ਰੇਂਜ ਨਹੀਂ ਹੈਗੀ, ਪਰ ਉਹ ਸੌ ਦੀ ਸਪੀਡ ਦਾ ਲੰਘੇ ਸ਼ੂਕਾਂ ਨਾਲ। ਹੁਣ ਮੈਂ ਗੱਡੀ ਲਾਈ ਮਗਰ ਤੇ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ, ਬਾਬਾ ਬੁੱਢਾ ਗੇਟ ਤੱਕ ਤਿੰਨ ਕਿਲੋਮੀਟਰ ਮੈਂ ਮੋਟਰਸਾਈਕਲ ਵਾਲਿਆਂ ਦੇ ਮਗਰ ਲਾਈ ਗੱਡੀ। ਮੈਂ ਉਹਨੂੰ ਇੱਕੋ ਹੀ ਕਹਿਣਾ ਸੀ, ਪਿਆਰਾ ਵੋ ਹੱਥ ਮੈਂ ਐਵੇਂ ਜੋੜ ਦਿਆ ਜੇ ਵੀ ਸਹੀ ਹੋ ਜਾਓ, ਤੇ ਇੰਨੇ ਨਹੀਂ ਜੇ ਮੈਂ ਹੱਥ ਜੋੜਦਾ ਹੁੰਦਾ, ਤੇ ਜੇ ਹੁਣ ਸਹੀ ਨਾ ਆਇਆ ਤੇ ਮੈਂ ਗੱਡੀ ਡੱਕ ਕੇ ਤੇ ਮੈਂ ਬੜਾ ਹਿਸਾਬ ਕਿਤਾਬ ਜੀ ਮੇਰੇ ਕੋਲ। ਤੇ ਉਹ ਗੱਲਾਂ ਨਾ ਨਹੀਂ ਹਟਦੇ, ਇਹ ਨਹੀਂ ਹਟਦੇ, ਨਵੇਂ ਨਿਆਣੇ ਨਹੀਂ ਮੁੰਡੇ ਹਟਦੇ। ਵੀ ਇੱਕ ਤੇ ਮੀਂਹ ਕਰਕੇ ਸਲਿੱਪਰੀਆਂ ਸੜਕਾਂ, ਤਿਲਕ ਸਕਦੀਆਂ, ਆਪ ਵੱਜਣਗੇ ਥੱਲੇ, ਆਪ ਨੂੰ ਸੱਟਾਂ, ਹੋਰ ਨੂੰ ਵੱਜਣਗੇ ਤੇ ਮੁੜ ਕੇ ਅਖਬਾਰ ਤੇ ਖਬਰ ਇਹੋ ਹੋਣੀ ਆ, ਇਕਲੌਤਾ ਪੁੱਤਰ। ਤੇ ਅੱਗੇ ਹੈ ਕਿਤੇ ਕਿੰਨੇ ਗਿਆ, ਇਕਲੌਤੇ ਹੀ ਆ, ਇਕਲੌਤਾ ਪੁੱਤਰ ਮੁੜ ਕੇ ਲਿਖਣਾ ਅਖਬਾਰ ਤੇ। ਤੇ ਇਹ ਕਰਕੇ ਨਹੀਂ ਜੇ ਸੁਧਰਦਾ, ਆ ਵੀ ਚੈੱਕ ਕਰ ਲਓ ਭਾਵੇਂ। ਆ ਤੁਹਾਡੇ ਸਾਹਮਣੇ ਆ, ਮੈਂ ਸੱਠ ਸਪੀਡ ਤੋਂ ਕਦੀ ਗੱਡੀ ਵੱਧ ਨਹੀਂ ਚਲਾਉਂਦਾ ਤੇ ਆ ਅੱਸੀ ਤੋਂ ਤਾਂ ਜਾ ਰਹੇ ਆ ਮੋਟਰਸਾਈਕਲਾਂ ਵਾਲੇ, ਤੇ ਕੰਮ ਇਹ ਖਰਾਬ ਕਰਨ ਡਏ ਜੇ, ਤੇ ਨਹੀਂ ਜੇ ਟਲਦੇ ਤੇ ਇਹਨਾਂ ਦਾ ਕਿੱਦਾਂ ਕੀ ਇਲਾਜ ਹੋਣਾ ਚਾਹੀਦਾ ਹੁਣ ਤੁਸੀਂ ਦੱਸੋ। ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਮੇਲੇ ਤੋਂ ਇਹੋ ਜਿਹੀਆਂ ਪ੍ਰਜਾਤੀਆਂ ਆਉਣੀਆਂ ਆ, ਨਹੀਂ ਹਟਦੇ। ਆ ਵੇਖੋ, ਮੈਂ ਸੱਠ ਸਪੀਡ ਤੋਂ ਨਹੀਂ ਗੱਡੀ ਤਾਂ ਚਲਾਉਂਦਾ ਤੇ ਇਹਨਾਂ ਨੇ ਨੱਬੇ ਸੌ ਸਪੀਡ ਤੇ ਮੋਟਰਸਾਈਕਲ ਭਜਾ ਕੇ ਆ ਰਿਹਾ ਪਿੱਛੋਂ, ਤੇ ਮੋਬਾਈਲਾਂ ਦੇ ਉੱਤੇ ਆਹ ਵੇਖੋ ਕੀ ਕਰਨ ਡਿਆ। ਆਹ ਵੇਖੋ, ਆ ਤੁਹਾਡੇ ਸਾਹਮਣੇ ਹੀ ਆ, ਆ ਵੇਖ ਲਓ, ਉਹ ਮੋਬਾਈਲਾਂ ਨਾਲ ਨਾਲ ਵੀਡੀਓ ਸ਼ੂਟਾਂ ਕਰਨ ਡਏ ਆ। ਤੇ ਇਹ ਵੱਜੇ ਹੀ ਲੈ, ਇਹ ਪਿੱਛੋਂ ਸੌ ਸਪੀਡ ਤੇ ਲੰਘੇ ਮੇਰੇ ਲਾਗੋਂ ਆਹ ਮੋਟਰਸਾਈਕਲ ਵਾਲੇ, ਆ ਤੁਹਾਡੇ ਸਾਹਮਣੇ ਜੇ, ਆ ਵੇਖ ਲਓ। ਮੈਂ ਤਾਂ ਨਾ ਵੀ ਨੇਰੇ ਸਵੇਰੇ ਮੇਰੇ ਤੋਂ ਬਚੋ, ਬਾਅਦ ਚ ਨਾ ਮੁੜ ਕੇ ਆਖਿਓ ਕੇਲ ਕਰਿੰਦਿਆਂ ਹੰਝ ਨੂੰ ਅਚਿੰਤੇ ਬਾਜ ਪਏ। ਤੇ ਬਾਜ ਪੈ ਸਕਦਾ ਤੇ ਆ ਹਟਦੇ ਨਹੀਂ ਹੁਣ। ਤੇਰੇ ਕੋਲ ਟਰੈਕਟਰ ਟਰਾਲੀਆਂ ਆ ਗਈਆਂ, ਸੌ ਸਪੀਡ ਤੇ ਲੰਘੇ ਮੁੰਡੇ ਮੇਰੇ ਲਾਗੋਂ ਆ ਮੋਟਰਸਾਈਕਲ ਵਾਲੇ।
ਹੁਣ ਉਧਰ ਨੂੰ ਵੜ ਗਿਆ, ਉਧਰ ਨੂੰ ਭਜਾ ਲਿਆ ਮੋਟਰਸਾਈਕਲ। ਪਰ ਗੱਲ ਮਾੜੀ ਆ, ਸੌ ਮੈਂ ਸੱਠ ਸਪੀਡ ਤੋਂ ਕਦੀ ਗੱਡੀ ਨਹੀਂ ਆ ਭੀੜ ਭੜੱਕੇ 'ਚ ਕਦੀ ਚਲਾਈ, ਤੇ ਇਹ ਮੇਰੇ ਲਾਗੋਂ ਸੌ ਸਪੀਡ 'ਚ ਲੰਘੇ ਸਪਲੈਂਡਰਾਂ ਵਾਲੇ, ਤੇ ਉੱਤੋਂ ਮੋਬਾਈਲਾਂ ਨਾਲ ਆਪਣੀਆਂ ਸੈਲਫੀ ਵੀਡੀਓ ਕਰਨ ਦਾ ਸੀ, ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਪਿੱਛੇ ਬਾਜ ਵੀ ਉੱਡ ਰਿਹਾ ਤੇਰੇ। ਚਲੋ ਸ਼ੁਕਰ ਆ ਵਾਹਿਗੁਰੂ ਦਾ, ਪ੍ਰਮਾਤਮਾ ਨੇ ਮਿਹਰ ਰੱਖੀ। ਪਿੱਛੋਂ ਤਿੰਨ ਕਿਲੋਮੀਟਰ ਤੇ ਇਹਨਾਂ ਨੇ ਬਹੁਤ ਗੱਡੀ ਭਜਵਾਈ ਮੇਰੀ, ਤੇ ਹੁਣ ਸੁੱਖ ਸ਼ਾਂਤੀ ਨਾਲ ਚਲੋ ਸਮਾਂ ਲੰਘ ਗਿਆ। ਤੇ ਜੇ ਕਿਤੇ ਕੁਝ ਵਾਧਾ ਘਾਟਾ ਹੋ ਜਾਂਦਾ, ਡਿੱਗ ਪੈਂਦੇ, ਤੇ ਮੈਂ ਫਿਰ ਤੁਹਾਨੂੰ ਪਤਾ ਫਿਰ ਮੈਨੂੰ ਗੁੱਸਾ ਆਉਂਦਾ, ਤਾਂ ਕੀ ਕਰਾਂ ਜਦੋਂ ਪੁੱਠੇ ਕੰਮ ਕਰਨ ਨੂੰ ਹਟਦੀ ਨਹੀਂ ਸਾਡੀ ਜਨਤਾ। ਵੀਹ ਵਾਰ ਸਮਝਾਇਆ ਵੀ ਨਾ ਯਾਰ ਬੰਦਿਆਂ ਨੂੰ ਆ ਵਾਹਿਗੁਰੂ ਦਾ ਦਿਨ ਦਿਹਾੜ ਆ, ਵਧੀਆ ਮਨਾਓ, ਆਵੇ ਕਈ ਕਿੰਨਾ ਸੋਹਣੇ ਸ਼ਬਦ ਲਾਏ ਆ ਟਰੱਕਾਂ ਟਰੈਕਟਰਾਂ ਤੇ ਦੂਜੇ ਤੀਜੇ, ਵਧੀਆ ਮੇਲਾ ਵੇਖ ਰਹੇ ਸਾਰੀ ਸੰਗਤ, ਵਧੀਆ ਚੱਲ ਰਿਹਾ ਸਾਰਾ ਕੁਝ। ਤੇ ਪਰ ਆਹ ਮੁੰਡੇ ਚਾਰ ਪੰਜ ਸਪਲੈਂਡਰਾਂ ਤੇ ਸੌ ਸਪੀਡ ਤੇ ਲੰਘੇ ਮੇਰੇ ਲਾਗੋਂ ਦੀ। ਹੁਣ ਕੀ ਕਹੀਏ ਇਹਨਾਂ ਲੋਕਾਂ ਨੂੰ? ਤੇ ਜਿਸ ਤਰ੍ਹਾਂ ਲੰਘੇ ਸੀ, ਮੈਂ ਗੱਡੀ ਦੇ ਨਹੀਂ ਭਜਾ ਕੇ ਇਹਨਾਂ ਨੂੰ ਫੜ ਸਕਿਆ। ਤੇ ਸ਼ੁਕਰ ਆ ਵਾਹਿਗੁਰੂ ਦਾ ਵੀ ਆ ਬਾਬਾ ਬੁੱਢਾ ਗੇਟ ਤੇ ਆ ਕੇ ਸਲੋ ਹੋ ਗਏ ਆ, ਸਟੇ ਹੋ ਗਏ ਆ ਤੇ ਠੀਕ ਠਾਕ ਪਹੁੰਚ ਗਏ। ਤੇ ਜੇ ਵੱਜ ਜਾਂਦੇ, ਜਾਂ ਤੇ ਆਪ ਦਾ ਨੁਕਸਾਨ ਕਰ ਲੈਂਦੇ ਜਾਂ ਕਿਸੇ ਹੋਰ ਦਾ ਕਰ ਲੈਂਦੇ, ਕਰ ਹੋਣਾ ਤੇ ਹੈ ਹੀ ਸੀ ਕਿਸੇ ਨਾ ਕਿਸੇ ਦਾ। ਚਲੋ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਇਹਨਾਂ ਨੂੰ ਸੁਮੱਤ ਬਖਸ਼ੇ, ਇਹਨਾਂ ਦੀ ਬੁੱਧੀ ਨੂੰ, ਖਾਸ ਤੌਰ ਤੇ ਬੁੱਧੀ ਇਹਨਾਂ ਦੀ ਸਹੀ ਹੋਵੇ। ਬਹੁਤ ਸੋਹਣਾ ਇੰਜੋਇਮੈਂਟ ਕਰ ਰਹੇ ਆ ਅੱਜ ਮੀਂਹ ਦਾ ਕਰਕੇ ਆਪਾਂ। ਨਹੀਂ ਟਰੈਕਟਰ ਵਾਲਾ ਵੀਰੇ, ਇਦਾਂ ਨਹੀਂ ਕੰਮ, ਇਹ ਗਲਤ ਗੱਲ ਤੇਰੀ ਆ, ਤੇਰੀ ਗਲਤ ਗੱਲ ਹੀ। ਟਰੈਕਟਰ ਦੇ ਟਾਇਰ ਵੱਡੇ ਹੀ ਤੇਰੇ, ਤੇ ਤੂੰ ਦੱਸ ਹੁਣ ਸਾਡੀ ਗੱਡੀ ਨਾ ਅੱਗੇ ਭਜਾ ਭਜਾ ਕੱਢੇਗਾ? ਮਾੜੀ ਗੱਲ ਹੈ ਤੇਰੀ। ਤੇ ਆਹ ਗੱਲਾਂ ਬਾਤਾਂ ਵੀਰੋ, ਅਸੀਂ ਕਹਿੰਦੇ ਆ ਕਿ ਆਹ ਵੇਖੋ ਆਰਾਮ ਨਾਲ ਜਾਓ, ਆਹ ਵੇਖੋ ਗੱਡੀ ਵਾਲਾ ਕਿੱਡੇ ਪਿਆਰ ਨਾਲ ਜਾ ਰਿਹਾ, ਕਿੱਡੇ ਆਰਾਮ ਨਾਲ ਜਾ ਰਿਹਾ। ਜਾ ਰਹੀਆਂ ਸੰਗਤਾਂ ਆਰਾਮ ਨਾਲ ਜਾ ਰਹੀਆਂ, ਜਿੰਨਾ ਜਾਣਾ ਵਾ ਜਾ ਰਹੀਆਂ ਵਾ। ਬਸ ਕੁਝ ਪ੍ਰਜਾਤੀਆਂ ਆਪਣਾ ਆਪ ਵਿਖਾਉਣੋਂ ਨਹੀਂ ਹਟਦੀਆਂ, ਇਸ ਕਰਕੇ ਸਮਝਾਉਣਾ ਬਣਦਾ ਵਾ। ਜੇ ਇਹਨਾਂ ਨੂੰ ਨਹੀਂ ਸਮਝਾਵਾਂਗੇ ਤੇ ਇਹ ਨੁਕਸਾਨ ਕਰਨਗੇ। ਲੋ ਜੀ, ਆਪਾਂ ਸਹੀ ਸਲਾਮਤ ਤੇ ਪ੍ਰਮਾਤਮਾ ਵਾਹਿਗੁਰੂ ਦੀ ਮਿਹਰ ਨਾਲ ਲੰਬੇ ਸਫ਼ਰਾਂ ਤੋਂ BAAZ Studio ਆਪਣੀ ਘਰ ਦੀ ਗਲੀ ਦੇ ਅੰਦਰ ਐਂਟਰ ਹੁੰਦਾ ਆ। ਵਾਹਿਗੁਰੂ ਦੀ ਮਿਹਰ ਸੀ, ਆਪਾਂ ਆਪਣੇ ਐਂਟਰ ਹੋ ਗਏ ਜੀ ਆਪਣੇ ਘਰ ਨੂੰ। ਸਤਿ ਸ੍ਰੀ ਅਕਾਲ ਜੀ। ਰਾਤ ਦੀ ਡਿਊਟੀ ਤੁਹਾਨੂੰ ਕਿਹਾ ਸੀ ਨਿਭਾਉਣੀ ਆ, ਵਿੱਚ ਵਿੱਚ ਫਿਰਦੇ ਆ, ਵੇਖਣਾ ਪੈਂਦਾ ਵੀ ਕੋਈ ਕੋਈ ਗਲਤ ਕਰੇ ਤੇ ਇਹਨਾਂ ਨੂੰ ਸਮਝਾਉਣਾ ਪੈਣਾ।